ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਗੱਲ ਕਰਦੇ ਹਾਂ ਉਸ ਖਬਰ ਬਾਰੇ ਕਿ ਦਿਓਲ ਪਰਿਵਾਰ ਤੋਂ ਕਿਉਂ ਨੇ ਨਾਰਾਜ਼ ਪੰਜਾਬੀ, ਕਿਉਂ ਕਹਿੰਦੇ ਨੇ ਲੋਕ ਕਿ ਉਹਨਾਂ ਨੇ ਪੰਜਾਬ ਲਈ ਕੁਝ ਨਹੀਂ ਕੀਤਾ, ਆਖਰ ਕਿਉਂ ਕਰਦੇ ਨੇ ਨਫ਼ਰਤ ਪੰਜਾਬੀ ਦਿਓਲ ਪਰਿਵਾਰ ਤੋਂ? ਆਓ ਜਾਣੀਏ ਇਸ ਵੀਡੀਓ ਵਿੱਚ। ਦੋਸਤੋ, ਜੇ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਸਾਡੇ ਚੈਨਲ Kuchh Galaan Dil Diya ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਤੁਹਾਡਾ ਆਪਣਾ ਦੀਪ, ਮੇਰੇ ਵੱਲੋਂ ਦੇਸ਼ ਦੁਨੀਆ ਵਿੱਚ ਬੈਠੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ ਜੀ। ਪੰਜਾਬੀਆਂ ਦੇ ਗੁੱਸੇ ਦੇ ਕਈ ਕਾਰਨ ਨੇ, ਪਰ ਆਓ ਉਹਨਾਂ ਵਿੱਚੋਂ ਕੁਝ ਮੁੱਖ ਕਾਰਨਾਂ ਤੇ ਗੱਲ ਕਰੀਏ। ਧਰਮਿੰਦਰ ਸਿੰਘ ਦਿਓਲ ਨੇ ਉਨਾਨਵੇਂ ਸਾਲ ਦੀ ਉਮਰ ਵਿੱਚ ਆਖਰੀ ਸਾਹ ਲਿਆ। ਉਸ ਸਮੇਂ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਸਨ ਕਿ ਉਹਨਾਂ ਨੇ ਪੰਜਾਬ ਲਈ ਕੁਝ ਨਹੀਂ ਕੀਤਾ, ਮਤਲਬ ਲੋਕ ਪੰਜਾਬ ਦੇ ਪੁੱਤ ਤੋਂ ਹੀ ਨਾਰਾਜ਼ ਸਨ। ਇਸ ਦਾ ਸਭ ਤੋਂ ਵੱਡਾ ਕਾਰਨ ਰਹੇ ਦੀਪ ਸਿੱਧੂ, ਕਿਉਂਕਿ ਦੀਪ ਸਿੱਧੂ ਦੀ ਬਹੁਤ ਨੇੜਤਾ ਸੀ ਸਨੀ ਦਿਓਲ ਦੇ ਨਾਲ। ਉਹਨਾਂ ਨੇ Gurdaspur ਵਿੱਚ ਸਨੀ ਦਿਓਲ ਲਈ ਚੋਣ ਪ੍ਰਚਾਰ ਵੀ ਕੀਤਾ ਸੀ ਅਤੇ ਦੀਪ ਸਿੱਧੂ ਪੇਸ਼ੇ ਵਜੋਂ ਵੀ ਇੱਕ ਅਦਾਕਾਰ ਸਨ। ਪਰ ਜਦੋਂ ਵੀਹ ਸੌ ਵੀਹ ਵਿੱਚ ਕਿਸਾਨੀ ਧਰਨਾ ਦਿੱਲੀ ਚੱਲ ਰਿਹਾ ਸੀ, ਉੱਥੇ ਦੀਪ ਸਿੱਧੂ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਵਜੋਂ ਰੋਲ ਨਿਭਾ ਰਹੇ ਸਨ। ਜਿਸ ਦਿਨ ਟਰੈਕਟਰ ਪਰੇਡ ਹੋਈ, ਉਸ ਦਿਨ ਦੀਪ ਸਿੱਧੂ ਵੀ ਅੱਗੇ ਸਨ। ਉੱਥੇ ਕੁਝ ਆਪ ਮੁਹਾਰੀ ਭੀੜ ਲਾਲ ਕਿਲੇ ਵੱਲ ਵੱਧ ਗਈ। ਉਹਨਾਂ ਨੇ ਲਾਲ ਕਿਲੇ ਦੇ ਬਾਹਰ ਲੱਗੇ ਇੱਕ ਖੰਭੇ ਤੇ ਨਿਸ਼ਾਨ ਸਾਹਿਬ ਲਹਿਰਾ ਦਿੱਤਾ, ਜਿਨ੍ਹਾਂ ਵਿੱਚ ਦੀਪ ਸਿੱਧੂ ਵੀ ਸ਼ਾਮਿਲ ਸਨ। ਉੱਥੇ ਬਹੁਤ ਸਾਰੇ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਕੁਝ ਕੁ ਮੁੰਡਿਆਂ ਤੇ ਦੇਸ਼ ਧਰੋਹ ਦੇ ਪਰਚੇ ਪਾਏ ਗਏ। ਦੇਸ਼ ਧਰੋਹ ਦੇ ਪਰਚੇ ਪਾਏ ਜਾਣ ਵਾਲੇ ਮੁੰਡਿਆਂ ਵਿੱਚ ਦੀਪ ਸਿੱਧੂ ਦਾ ਨਾਂ ਵੀ ਸ਼ਾਮਿਲ ਸੀ। ਫਿਰ ਸੋਸ਼ਲ ਮੀਡੀਆ ਤੇ ਬੀਜੇਪੀ ਸੰਸਦ ਸਨੀ ਦਿਓਲ ਅਤੇ ਦੀਪ ਸਿੱਧੂ ਦੀਆਂ ਫੋਟੋਆਂ ਵਾਇਰਲ ਹੋਣ ਲੱਗੀਆਂ, ਜੋ ਕਿ ਸਨੀ ਦਿਓਲ ਦੀ ਛਵੀ ਨੂੰ ਖਰਾਬ ਕਰ ਰਹੀਆਂ ਸਨ। ਸਨੀ ਦਿਓਲ ਨੇ ਤੁਰੰਤ ਟਵੀਟ ਕਰਕੇ ਆਪਣਾ ਪੱਲਾ ਝਾੜਦੇ ਹੋਏ ਲਿਖਿਆ, ਮੇਰਾ ਉਸ ਨਾਲ ਕੋਈ ਸੰਬੰਧ ਨਹੀਂ। ਇਹ ਗੱਲ ਪੰਜਾਬੀਆਂ ਨੂੰ ਬਹੁਤ ਚੁਭੀ, ਕਿਉਂਕਿ ਪੰਜਾਬ ਦਾ ਵੱਡਾ ਹਿੱਸਾ ਦੀਪ ਸਿੱਧੂ ਨੂੰ ਬਹੁਤ ਪਿਆਰ ਕਰਦਾ ਸੀ ਤੇ ਹੈ। ਉਸ ਵੇਲੇ ਸਨੀ ਦਿਓਲ ਨੇ ਦੀਪ ਸਿੱਧੂ ਦਾ ਸਾਥ ਦੇਣ ਦੀ ਬਜਾਏ ਉਸ ਦਾ ਸਾਥ, ਇਹ ਗੱਲ ਪੰਜਾਬੀਆਂ ਦੇ ਦਿਲਾਂ ਵਿੱਚ ਦਿਓਲ ਪਰਿਵਾਰ ਲਈ ਬਹੁਤ ਗੁੱਸਾ ਪੈਦਾ ਕਰ ਗਈ। ਦੂਜਾ ਕਾਰਨ, ਜਦੋਂ ਸਨੀ ਦਿਓਲ Gurdaspur ਤੋਂ ਜਿੱਤ ਕੇ ਆਏ ਤਾਂ ਉਹਨਾਂ ਨੇ Gurdaspur ਦੇ ਲੋਕਾਂ ਦੀ ਖਬਰ ਨਾ ਲਈ। ਲੋਕਾਂ ਨੇ ਦੁਖੀ ਹੋ ਕੇ ਸਨੀ ਦਿਓਲ ਦੀ ਗੁੰਮਸ਼ੁਦਗੀ ਦੇ ਪੋਸਟਰ ਵੀ ਲਾਏ, ਪਰ ਉਹਨਾਂ ਤੇ ਫਿਰ ਵੀ ਕੋਈ ਅਸਰ ਨਾ ਹੋਇਆ। ਕਾਰਨ ਨੰਬਰ ਤੀਜਾ, ਕਿਸਾਨ ਸੰਘਰਸ਼ ਦਿੱਲੀ ਵਿੱਚ ਤੇਰਾਂ ਮਹੀਨੇ ਚੱਲਦਾ ਰਿਹਾ। ਬਹੁਤ ਸਾਰੇ ਨੇਤਾ ਅਤੇ ਅਦਾਕਾਰ ਕਿਸਾਨਾਂ ਦੇ ਨਾਲ ਆ ਖੜੇ ਹੋਏ ਅਤੇ ਆਪਣੀ ਆਵਾਜ਼ ਕਿਸਾਨਾਂ ਦੇ ਹੱਕ ਵਿੱਚ ਬੁਲੰਦ ਕੀਤੀ, ਪਰ ਦਿਓਲ ਪਰਿਵਾਰ ਨੇ ਕਿਸਾਨਾਂ ਦੇ ਹੱਕ ਵਿੱਚ। ਦਿਓਲ ਜਦੋਂ ਜੈਪੁਰ ਤੋਂ ਸੰਸਦ ਮੈਂਬਰ ਬਣੇ ਸਨ, ਉਹ ਆਪਣੇ ਆਪ ਨਹੀਂ ਬਣੇ, ਉਹ ਲਾਲ ਕ੍ਰਿਸ਼ਨ ਅਡਵਾਣੀ ਦੇ ਕਹਿਣ ਤੇ ਹੀ ਬਣੇ ਸਨ। ਸਨੀ ਦਿਓਲ ਨੇ ਵੀ ਚੋਣ ਬੀਜੇਪੀ ਲਈ ਹੀ ਲੜੀ ਸੀ। ਦਿਓਲ ਪਰਿਵਾਰ ਦਾ ਹਮੇਸ਼ਾ ਝੁਕਾਅ ਬੀਜੇਪੀ ਨਾਲ ਰਿਹਾ ਹੈ। ਦਿਓਲ ਪਰਿਵਾਰ ਹਮੇਸ਼ਾ ਬੀਜੇਪੀ ਨਾਲ ਚੱਲਦਾ ਆਇਆ ਹੈ ਤੇ ਤੁਹਾਨੂੰ ਪਤਾ ਹੈ ਪੰਜਾਬ ਵਿੱਚ ਬੀਜੇਪੀ ਨੂੰ ਲੋਕ ਪਸੰਦ ਨਹੀਂ ਕਰਦੇ। ਇਹ ਵੀ ਇੱਕ ਕਾਰਨ ਰਿਹਾ ਪੰਜਾਬੀਆਂ ਦੇ ਗੁੱਸੇ ਦਾ। ਪੰਜਾਬ ਤੇ ਕਈ ਮੁਸ਼ਕਲਾਂ ਆਈਆਂ, ਪਰ ਦਿਓਲ ਪਰਿਵਾਰ ਵੱਲੋਂ ਕਦੇ ਵੀ ਪੰਜਾਬ ਲਈ ਹਮਦਰਦੀ ਨਹੀਂ ਦਿਖਾਈ ਗਈ। ਪੰਜਾਬ ਲਈ ਕਦੇ ਉਹਨਾਂ ਦਾ ਹੱਥ ਅੱਗੇ ਨਹੀਂ ਆਇਆ। ਇਹੀ ਮੁੱਖ ਕਾਰਨ ਹਨ ਜਿਨ੍ਹਾਂ ਕਰਕੇ ਪੰਜਾਬੀਆਂ ਦੇ ਦਿਲਾਂ ਵਿੱਚ ਦਿਓਲ ਪਰਿਵਾਰ ਲਈ ਨਾਰਾਜ਼ਗੀ ਵਧੀ। ਕੌਣ ਸਹੀ ਕੌਣ ਗਲਤ, ਆਪਣੀ ਰਾਏ ਜ਼ਰੂਰ ਦੇਣਾ।
ਦੋਸਤੋ, ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਰ ਦੇਣਾ ਤੇ ਸਾਡੇ ਚੈਨਲ Kuchh GAALAN DIL DIYAN ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਲਈ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।